ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਟਾਲੀਅਨ ਚੁੱਲ੍ਹੇ ਤੇ, ਇਹ Italy ਦਾ ਚੁੱਲ੍ਹਾ ਏ, ਇਹਦੇ ਤੇ ਆਪਾਂ ਬਣਾਉਣ ਲੱਗੇ ਆ ਕਾਲੇ ਮਾਂਹ, ਦਲੇ ਛੋਲੇ ਤੇ ਮੂੰਗੀ ਦੀ ਦਾਲ। ਵਿੱਚ ਆਪਾਂ ਪਾਉਣਾ ਅਦਰਕ। ਤੇ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਚੁੱਲ੍ਹੇ ਤੇ ਦਾਲ ਰੱਖੀ ਹੁੰਦੀ ਆ ਜਾਂ ਸਬਜ਼ੀ ਬਣਾਉਂਦੇ ਆ। ਇੰਡੀਆ ਦੀ ਯਾਦ ਆਉਂਦੀ ਜਦੋਂ ਬਚਪਨ ਦੇ ਵਿੱਚ ਅਸੀਂ ਸਾਰੇ ਜੁਆਇੰਟ ਫੈਮਿਲੀ ਦੇ ਵਿੱਚ ਆ, ਬੱਚੇ ਸਾਰੇ ਪਲੇ ਸੀ ਤੇ ਚਾਚੇ ਤਾਏ ਦੇ ਬੱਚੇ, ਅਸੀਂ ਸਾਰੇ ਜਾਣੇ ਬੈਠ ਕੇ 5-5 10 ਰੁਪਏ ਦੀ ਮੂੰਗਫਲੀ ਲਿਆ ਕੇ ਖਾਂਦੇ ਹੁੰਦੇ ਸੀ। ਚਾਹੇ ਹੁਣ ਹਜ਼ਾਰਾਂ ਰੁਪਏ ਦੀ ਮੂੰਗਫਲੀ ਖਰੀਦਣ ਜੋਗੇ ਹੋ ਗਏ ਆ, ਪਰ ਉਹ ਆਨੰਦ ਜਿਹਾ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ ਜਦੋਂ ਸਾਰੀ ਫੈਮਿਲੀ ਇੱਦਾਂ ਇਕੱਠੀ ਬੈਠੀ ਹੋਵੇ ਚੌਂਕੇ ਚੁੱਲ੍ਹੇ ਤੇ, ਸਾਰੇ ਮੂੰਗਫਲੀ ਖਾਂਦੇ ਹੋਈਏ। ਕਦੇ ਅਸੀਂ ਕਹਿੰਦੇ ਹੁੰਦੇ, ਕਿਹੜੀਆਂ ਪਕੌੜੀਆਂ ਹੁੰਦੀਆਂ ਸੀ ਅਮਨ? ਮਿੱਠੀਆਂ ਤੇ ਨੂਣ ਵਾਲੀਆਂ ਪਕੌੜੀਆਂ 2-2 ਰੁਪਏ ਦੀਆਂ ਵੀ ਲਿਆ ਕੇ ਖੁਸ਼ੀ ਹੁੰਦੀ ਸੀਗੀ ਉਹ ਖਾਣ ਦੀ ਉਹਨਾਂ ਚੀਜ਼ਾਂ ਦੀ। ਹੁਣ ਉਹ ਜ਼ਿੰਦਗੀ 'ਚ ਸਵਾਦ ਜਿਹਾ ਨਹੀਂ ਹੈਗਾ। ਜਦੋਂ ਹਾਰੇ ਤੇ ਦਾਲ ਧਰੀ ਹੁੰਦੀ ਸੀ, ਬਹੁਤ ਵਧੀਆ ਲੱਗਦਾ ਹੁੰਦਾ ਸੀ। ਹੁਣ ਵੀ ਮੈਂ Italy 'ਚ ਸਰਦੀਆਂ ਦੇ ਵਿੱਚ ਜ਼ਿਆਦਾਤਰ ਕੋਸ਼ਿਸ਼ ਕਰਦੀ ਹੁੰਦੀ ਵੀ ਚੁੱਲ੍ਹੇ ਦੇ ਉੱਪਰ ਆਪਾਂ ਦਾਲ ਸਬਜ਼ੀ ਬਣਾਈਏ, ਤੇ ਇਸ ਕਰਕੇ ਮੈਂ ਚੁੱਲ੍ਹਾ ਬਣਾਇਆ ਹੋਇਆ ਵਾ ਤੇ ਬਹੁਤ ਟੇਸਟੀ ਬਣਦੀ ਇਹਦੇ ਤੇ ਦਾਲ। ਗੰਨੇ ਵੀ ਅਸੀਂ ਪੱਟ ਕੇ ਰੱਖ ਲਏ, ਬਹੁਤ ਵਧੀਆ ਪੱਕ ਗਏ ਹੁਣ, ਮਿੱਠੇ ਬਹੁਤ ਹੋ ਗਏ ਗੰਨੇ। ਤੇ ਫਿਰ ਅਸੀਂ ਇੱਥੇ ਬਹਿ ਕੇ ਗੰਨੇ ਚੂਪਣੇ ਆ ਸਾਰੇ ਜਣਿਆਂ ਨੇ। ਤੇ ਜਾਣੀ ਕਿ ਰਹਿੰਦੇ ਹਾਂ ਅਸੀਂ Italy 'ਚ ਆ, ਪਰ ਫੀਲਿੰਗ ਅਸੀਂ ਪੂਰੀ ਪੰਜਾਬ ਵਾਲੀ ਚੱਕੀ ਫਿਰਦੇ ਹਾਂ। ਸਾਰਾ ਕੁਛ ਅਸੀਂ ਆਪਣੇ ਘਰ ਦੇ ਵਿੱਚ ਇੰਡੀਆ ਵਾਲੀਆਂ ਚੀਜ਼ਾਂ ਲਾਈਆਂ ਵਾ। ਹੌਲੀ ਹੌਲੀ ਸਾਰਾ ਇੰਡੀਆ ਵਾਲਾ ਫਰੂਟ ਵੀ ਲਾਵਾਂਗੇ, ਅਮਰੂਦ, ਜਾਮਣਾਂ ਤਾਂ ਅਸੀਂ ਲਾ ਲਈਆਂ। ਹੌਲੀ ਹੌਲੀ ਸਾਰਾ ਇੱਥੇ ਚੀਜ਼ਾਂ ਲਾਵਾਂਗੇ ਆਪਾਂ। ਅੰਬ ਛੇਤੀ ਹੁੰਦਾ ਨਹੀਂ, ਕਾਫੀ ਵਾਰ ਲਾਇਆ ਵਾ। ਗੰਨੇ ਸਾਡੇ ਬਹੁਤ ਵਧੀਆ ਹੋਏ ਆ ਤੇ ਇਹ ਬਹੁਤ ਮਿੱਠੇ ਆ। ਇੰਡੀਆ ਤਾਂ ਹੁਣ ਬਹੁਤ ਘੱਟ ਲੋਕ ਚੂਪਦੇ ਆ, ਜੂਸ ਹੀ ਜ਼ਿਆਦਾ ਪੀ ਲੈਂਦੇ, ਪਰ ਸਾਨੂੰ ਇੱਥੇ ਬਹੁਤ ਸ਼ੌਂਕ ਵਾ ਵੀ ਆਪਾਂ ਗੰਨੇ ਵੀ ਚੂਪੀਏ। ਇੱਥੇ ਅਸੀਂ ਗਰਮ ਹੋਣ ਲਈ ਰੱਖੇ ਆ।
ਠੰਡੇ 'ਚ।
Italy 'ਚ ਠੰਡ ਬਹੁਤ ਆ ਨਾ, ਇੱਥੇ ਅਸੀਂ ਗਰਮ ਹੋਣ ਲਈ ਰੱਖੇ ਆ ਇਹ। ਬਾਅਦ 'ਚ ਆਪਾਂ ਇਹ ਵੀ ਚੂਪਦੇ ਆ ਦਾਲ ਬਣਾ ਕੇ ਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।